ਪੰਜਾਂ ਆਫਿਸ ਬੇਅਰਰਸ ਨੂੰ, ਔਰ ਉਹਦੇ ਵਿੱਚ ਲਿਖਿਆ ਕਿ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25 ਅਕਤੂਬਰ ਨੂੰ ਜਿਹੜੀ ਇਜਲਾਸ ਦੀ ਮੀਟਿੰਗ ਕੀਤੀ ਹੈ ਔਰ ਉਹਦੇ ਬਾਰੇ ਉਹਨਾਂ ਨੇ ਚਿੱਠੀ ਭੇਜੀ ਸੀ ਔਰ ਅਸੀਂ ਉਹਦੀ ਹੁਕਮ ਅਦੂਲੀ ਕੀਤੀ ਹੈ, ਜੋ ਉਹਨਾਂ ਦਾ ਕਹਿਣ ਦਾ ਵਰਣਨ ਹੈ। ਮਗਰ ਅਸੀਂ ਉਹਦਾ ਜਵਾਬ ਤਿਆਰ ਕੀਤਾ। ਮੈਂ ਸਮਝਦਾ ਕਿ ਕਿਧਰੇ ਨਾ ਕਿਧਰੇ ਮਿਸਗਾਈਡ ਕੀਤਾ ਜਾ ਰਿਹਾ ਹੈ ਜਾਂ ਭੁਲੇਖੇ ਪਾਏ ਜਾ ਰਹੇ ਨੇ ਜਾਂ ਦਿੱਲੀ ਕਮੇਟੀ ਦੇ ਨਾਲ ਡਿਫਰੈਂਸਿਸ ਜਿਹੜੇ ਨੇ ਉਹ ਕ੍ਰੀਏਟ ਕੀਤੇ ਜਾ ਰਹੇ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਦਾ ਧਿਆਨ ਰੱਖਣਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਹਰ ਗੱਲ ਨੂੰ ਉਹਦੇ ਉੱਤੇ ਪਹਿਰਾ ਦੇਣਾ ਸਾਡੀ ਪੂਰੀ ਟੀਮ ਦਾ ਫਰਜ਼ ਵੀ ਹੈ ਔਰ ਅਸੀਂ ਉਹਦੇ ਉੱਤੇ ਹਮੇਸ਼ਾ ਪਹਿਰਾ ਵੀ ਦਿੱਤਾ। ਔਰ ਹੁਣ ਜਥੇਦਾਰ ਸਾਹਿਬ ਨੇ ਚਿੱਠੀ ਭੇਜੀ ਹੈ, ਉਹਦਾ ਜਵਾਬ ਵੀ ਜ਼ਰੂਰ ਦੇ ਕੇ ਜਾਵਾਂਗੇ, ਕਿਉਂਕਿ ਸਾਡੀ ਜਿਹੜੀ ਨੀਅਤ ਹੈ ਬਿਲਕੁਲ ਸਾਫ਼ ਹੈ ਕਿ ਇਹ ਜਿਹੜੀ ਮੀਟਿੰਗ ਬੁਲਾਈ ਗਈ ਹੈ, ਮੀਟਿੰਗ ਦਾ ਕਾਰਨ ਸੀ ਕਿਉਂਕਿ ਦਿੱਲੀ ਕਮੇਟੀ ਦੇ ਵਿੱਚ ਕਰਪਸ਼ਨਾਂ ਹੋਈਆਂ ਔਰ ਕੁਝ ਕਰਪਸ਼ਨਾਂ ਦੇ ਉੱਤੇ ਇੱਕ ਰੋਕ ਲਗਾਈ ਜਾਏ, ਲੋਕਾਂ ਦੇ ਵਿੱਚ ਇੱਕ ਐਗਜ਼ਾਮਪਲ ਦਿੱਤਾ ਜਾਏ ਕਿ ਆਪਣੇ ਪਰਿਵਾਰ ਜਾਂ ਆਪਣੇ ਪਰਿਵਾਰ ਦੇ ਜਿਹੜੇ ਸਗੇ ਸੰਬੰਧੀ ਨੇ ਉਹਨਾਂ ਦੇ ਨਾਮ ਦੇ ਉੱਤੇ ਇੱਥੇ ਵਪਾਰ ਨਹੀਂ ਹੋ ਸਕਦੇ। ਸੋ ਇਹ ਗੱਲਾਂ ਦਾ ਜਿਹੜੀ ਪੂਰੀ ਸਫਾਈ ਹੈ ਉਹ ਅਸੀਂ 5 ਤਰੀਕ ਨੂੰ ਜਥੇਦਾਰ ਸਾਹਿਬ ਨੂੰ ਦੇ ਕੇ ਆਵਾਂਗੇ। ਔਰ ਮੈਂ ਇਸ ਗੱਲ ਦੀ ਉਮੀਦ ਰੱਖਦਾ ਕਿਉਂਕਿ ਜਿਹੜੀ ਕਮੇਟੀ ਵੱਲੋਂ ਇਹ ਜਿਹੜਾ ਡਿਸੀਜਨ ਸੀ, ਇਹ ਐਡਮਿਨਿਸਟ੍ਰੇਟਿਵ ਡਿਸੀਜਨ ਹੁੰਦੇ ਨੇ ਔਰ ਇਹਦੇ ਵਿੱਚ ਕੋਈ ਪੰਥਕ ਜਾਂ ਧਾਰਮਿਕ ਅਵਗਿਆ ਨਹੀਂ ਹੋਈ ਹੈ। ਸੋ ਇਸ ਕਰਕੇ ਸਾਨੂੰ ਜਾਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ। ਸਾਰੇ ਮੈਂਬਰ ਸਾਹਿਬ ਜਿਨ੍ਹਾਂ ਨੂੰ ਸੱਦਿਆ ਗਿਆ ਔਰ ਨਾਲ ਜਿਹੜੇ ਸਹਿਯੋਗੀ ਸਾਡੇ ਨੇ, ਜਿਹੜੇ ਡੇਲੀ ਸਾਡੇ ਨਾਲ ਕੰਮ ਕਰਦੇ ਨੇ, ਅਸੀਂ ਸਾਰੇ ਉੱਥੇ ਜਾਵਾਂਗੇ।
कालका साहब, एक सवाल ये है कि आपने कहा कि एडमिन कार्रवाई की गई है, लेकिन अभी तक डायरेक्टर गुरुद्वारे की तरफ से कोई नोटिफिकेशन जो है इसको लेकर
ਦੇਖੋ, ਉਹ ਮੁੱਦਾ ਅਲੱਗ ਹੈ ਕਿ ਡਾਇਰੈਕਟਰ ਗੁਰਦੁਆਰੇ ਨੂੰ ਅਸੀਂ ਆਪਣਾ ਕਾਰਵਾਈ ਇੱਥੋਂ ਕਰਕੇ ਭੇਜਤੀ ਹੈ। ਹੁਣ ਕਰਨ ਨਾ ਕਰਨ, ਉਹਨਾਂ ਨੂੰ ਕਿਉਂ ਰੁਕਵਾਇਆ ਜਾ ਰਿਹਾ ਹੈ? ਆਫਟਰ ਆਲ ਬਈ 10-10, 12-12 ਸਾਲਾਂ 'ਚ ਕਮੇਟੀਆਂ 'ਚ ਰਹਿ ਕੇ ਇਹਨਾਂ ਦੇ ਆਪਣੇ ਲਿੰਕਸ ਵੀ ਨੇ ਤੇ ਸਰਕਾਰ ਨੂੰ ਭਾਵੇਂ ਅੰਦਰੋਂ ਗਾਲ੍ਹਾਂ ਕੱਢਦੇ ਨੇ, ਮਗਰ ਅੰਦਰੋਂ ਸਰਕਾਰ ਦੇ ਬੰਦੇ ਤੇ ਇਹਨਾਂ ਦੇ ਨਾਲ ਮਿਲੇ ਹੋਏ ਨੇ। ਇਹ ਇਸ਼ੂ ਵੱਖਰਾ ਹੈ, ਮਗਰ ਜਿੱਥੇ ਤੱਕ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਉਹਦੀ ਸਰਵੋੱਚਤਾ ਨੂੰ ਰੱਖਣ ਦਾ ਸਾਡੀ ਪੂਰੀ ਜ਼ਿੰਮੇਵਾਰੀ ਔਰ ਅਸੀਂ ਪੂਰੀ ਨਿਭਾਵਾਂਗੇ।
आप मानते हैं कि 25 तारीख को जो इजलास बुलाया गया था वो सही था?
ਦੇਖੋ, ਬਿਲਕੁਲ ਸਹੀ ਸੀ। ਉਹਦੇ ਉੱਤੇ ਪਹਿਲੀ ਗੱਲ ਤੀ ਇੱਕ ਹਫ਼ਤਾ ਪਹਿਲੇ ਉਹਦੇ ਉੱਤੇ ਟਾਈਮ ਦਿੱਤਾ ਗਿਆ ਸੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਅਗਰ ਕੋਈ ਐਸੀ ਪ੍ਰੋਬਲਮ ਹੁੰਦੀ, ਕਿੰਤੂ ਪਰੰਤੂ ਹੁੰਦੀ ਤੇ ਸਾਨੂੰ ਪਹਿਲੇ ਆ ਗਿਆ ਹੁੰਦਾ। ਮੀਟਿੰਗ ਸ਼ੁਰੂ ਹੋਣ ਤੋਂ ਬਾਅਦ, ਅਰਦਾਸ ਹੋਣ ਤੋਂ ਬਾਅਦ, ਉਹਦੀ ਕਾਰਵਾਈ ਖਤਮ ਹੋਣ ਤੋਂ ਬਾਅਦ ਅਗਰ ਕੋਈ ਮੈਂਬਰ ਕੋਈ ਲਿਫਾਫਾ ਲੈ ਕੇ ਆ ਕੇ ਜਥੇਦਾਰ ਸਾਹਿਬ ਦਾ ਨਾਮ ਲੇ ਤੇ ਉਹਦੀਆਂ ਕਈ ਅਥੈਂਟੀਕੇਸ਼ਨ ਚੈੱਕ ਕਰਨੀਆਂ ਪੈਂਦੀਆਂ ਨੇ, ਕਿਉਂਕਿ ਕਿਸੇ ਮੈਂਬਰ ਕੋਲ ਇਖਤਿਆਰ ਨਹੀਂ ਕਿ ਉਹ ਜਥੇਦਾਰ ਸਾਹਿਬ ਦੀ ਚਿੱਠੀਆਂ ਲੈ ਕੇ ਘੁੰਮਦਾ ਰਹੇ। ਸੋ ਇਹ ਕਈ ਚੀਜ਼ਾਂ ਉਹਦੀ ਦੇਖਣੀਆਂ ਚਾਹੀਦੀਆਂ। ਕਾਰਵਾਈ ਹੋਣ ਤੋਂ ਬਾਅਦ ਮੈਂ ਸਮਝਦਾ ਕਿ ਇਹ ਜਿਹੜੀ ਚਿੱਠੀ ਭੇਜੀ ਗਈ ਹੈ ਜਥੇਦਾਰ ਸਾਹਿਬ ਦਾ ਨਾਮ ਲੈ ਕੇ, ਜਾਣ ਕੇ ਰੋਕੀ ਗਈ ਕਿ ਉਹਨਾਂ ਨੂੰ ਪਤਾ ਸੀ ਕਿ ਇਹ ਕਾਰਵਾਈ ਜਿਹੜੀ ਹੈ ਹੋਣ ਤੋਂ ਬਾਅਦ ਅਸੀਂ ਕਰਾਂਗੇ ਤੇ ਅਸੀਂ ਕਮੇਟੀ ਨੂੰ ਭੰਡਾਂਗੇ। ਸੋ ਮੈਨੂੰ ਲੱਗਦਾ ਇਹ ਜਾਣ ਕੇ ਇਹਦੇ ਉੱਤੇ ਚਾਲ ਚੱਲੀ ਗਈ ਹੈ, ਗੇਮ ਖੇਡੀ ਗਈ ਹੈ। ਸੋ ਕੋਈ ਨਹੀਂ, ਜਥੇਦਾਰ ਸਾਹਿਬ ਬੜੇ ਸੂਝਵਾਨ ਨੇ ਇਸ ਮਾਮਲੇ ਦੇ ਵਿੱਚ, ਅਸੀਂ ਪੂਰਾ ਇਹਨਾਂ ਨੂੰ ਜਵਾਬ ਦੇ ਕੇ ਆਵਾਂਗੇ।